ਕਹਿੰਦੇ ਭਈ ਬੇਤਾਜ ਬਾਦਸ਼ਾਹ ਹੋ ਤੁਸੀਂ ਕਿਚਨ ਦੇ ਮਾਮਲੇ ਦੇ ਵਿੱਚ, ਬੜੇ ਮਾਡਲਿੰਗ ਕਿਚਨ ਜਿਹੜੇ ਬਣਾਉਂਦੇ ਹੋ ਤੁਸੀਂ, ਬੜੇ ਸੁਚੱਜੇ ਢੰਗ ਦੇ ਨਾਲ ਜਿਹੜਾ ਤਿਆਰ ਕਰਦੇ ਹੋ। ਕਿਹੜੀ ਸਰ ਵੈਰਾਈਟੀ, ਕਿਹੜਾ ਮਟੀਰੀਅਲ ਯੂਜ਼ ਕਰਦੇ ਹੋ? ਕਿਸੇ ਨੇ ਕਿਹਾ ਵੀ ਖਰੀਦਦਾਰੀ ਤੋਂ ਪਹਿਲਾਂ ਵਿਸ਼ਵਾਸ ਹੋਣਾ ਬਹੁਤ ਜ਼ਰੂਰੀ ਆ। ਜੀ ਹਾਂ, ਬਿਲਕੁਲ। ਔਰ ਵਿਸ਼ਵਾਸ ਦਾ ਨਾਮ ਆਸ਼ੂ ਅਗਰਵਾਲ, ਯਾਨੀ ਕਿ ਅਗਰਵਾਲ ਗਲਾਸ ਏਜੰਸੀ ਪਠਾਨਕੋਟ, ਜਿਨ੍ਹਾਂ ਦੇ ਨਾਲ ਅੱਜ ਤੁਹਾਨੂੰ ਰੂਬਰੂ ਕਰਾਉਣ ਜਾ ਰਹੇ ਆ, ਜਿਨ੍ਹਾਂ ਦੇ ਕੋਲ ਕਿਚਨ ਦੀ ਜਿਹੜੀ ਆ ਬੇਤਹਾਸ਼ਾ ਜਿਹੜੀ ਆ ਭਰਮਾਰ ਜਿਹੜੀ ਆ ਉਹ ਵੈਰਾਈਟੀ ਆ, ਅਲੱਗ-ਅਲੱਗ ਤਰ੍ਹਾਂ ਦਾ ਕਿਚਨ ਜਿਹੜਾ ਡਿਜ਼ਾਈਨ ਕਰਦੇ ਨੇ। ਤੇ ਜੇ ਵੀ ਕਹਿ ਲਈਏ ਵੀ ਕਿਚਨ ਦੇ ਬਾਦਸ਼ਾਹ ਨੇ ਤੇ ਵੀ ਕਿਤੇ ਝੂਠ ਨਹੀਂ ਹੈਗਾ। ਅੱਜ ਉਹਨਾਂ ਨਾਲ ਮੁਲਾਕਾਤ ਕਰਾਉਣ ਜਾ ਰਹੇ ਹਾਂ। ਕਿਚਨ ਦੀਆਂ ਜਿਹੜੀਆਂ ਖੂਬੀਆਂ ਜਾਣਨ ਦੇ ਲਈ ਆਪਾਂ ਅੱਜ ਮੌਜੂਦ ਆ। ਆਸ਼ੂ ਜੀ ਸਾਡੇ ਨਾਲ ਮੌਜੂਦ ਆ। ਆਸ਼ੂ ਜੀ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਸਾਡੇ ਨਾਲ ਇਸ ਪੋਡਕਾਸਟ ਵਿੱਚ।
ਨਮਸਕਾਰ ਜੀ।
ਕੀ ਹਾਲ ਚਾਲ ਆ ਸਰ, ਠੀਕ ਹੋ?
ਬਹੁਤ ਵਧੀਆ ਸਰ।
ਕਹਿੰਦੇ ਭਈ ਬੇਤਾਜ ਬਾਦਸ਼ਾਹ ਹੋ ਤੁਸੀਂ ਕਿਚਨ ਦੇ ਮਾਮਲੇ ਦੇ ਵਿੱਚ, ਬੜੇ ਮਾਡਲਿੰਗ ਕਿਚਨ ਜਿਹੜੇ ਬਣਾਉਂਦੇ ਹੋ ਤੁਸੀਂ, ਬੜੇ ਸੁਚੱਜੇ ਢੰਗ ਦੇ ਨਾਲ ਜਿਹੜਾ ਤਿਆਰ ਕਰਦੇ ਹੋ। ਕਿਹੜੀ ਸਰ ਵੈਰਾਈਟੀ, ਕਿਹੜਾ ਮਟੀਰੀਅਲ ਯੂਜ਼ ਕਰਦੇ ਹੋ ਇਸ ਦੇ ਵਿੱਚ?
ਸਰ, ਪਹਿਲਾਂ ਤਾਂ ਮੈਂ ਕਹਿਣਾ ਚਾਹਾਂਗਾ ਕਿ ਅਸੀਂ ਜਿਹੜਾ ਕੰਮ ਕਰੀਦਾ, ਮਾਡੂਲਰ ਕਿਚਨ ਦਾ ਕੰਮ ਸ਼ੁਰੂ ਕੀਤਾ ਹੈ। ਇਹ ਸਾਡਾ ਇੱਕ ਡ੍ਰੀਮ ਸੀ ਇਸ ਸ਼ਹਿਰ ਨੂੰ ਇੱਕ ਪ੍ਰੋਜੈਕਟ ਦੇਣਾ ਜਿਹਦੇ ਵਿੱਚ ਅਸੀਂ ਮਾਡੂਲਰ ਕਿਚਨ ਨੂੰ ਬਖੂਬੀ ਵਧੀਆ ਤਰੀਕੇ ਨਾਲ ਬਣਾ ਸਕੀਏ। ਅਸੀਂ ਇਹਦੀਆਂ ਮਸ਼ੀਨਾਂ ਲਿਆਂਦੀਆਂ, ਅਸੀਂ ਇਹਦੀਆਂ ਮਾਡੂਲਰ ਕਿਚਨਸ ਦੀ ਮਸ਼ੀਨਸ ਜਿਹੜੀਆਂ ਲਗਾਈਆਂ, ਇੰਸਟਾਲ ਕੀਤੀਆਂ। ਅਸੀਂ ਰੈਡੀਮੇਡ ਕਿਚਨਸ ਬਣਾ ਰਹੇ ਨੇ ਜਿਹਦੇ ਵਿੱਚ ਅਸੀਂ ਕਿਚਨ ਦੇ ਵਿੱਚ ਜਿੱਦਾਂ ਕਸਟਮਰ ਨੂੰ ਪ੍ਰੋਬਲਮ ਰਹਿੰਦੀ ਸੀ ਦੀਮਕ ਦੀ, ਟਰਮਾਈਟ ਦੀ, ਗਲ ਜਾਣੀ ਕਿਚਨ ਹਨਾ, ਕੁਝ ਸਮੇਂ ਬਾਅਦ ਖਰਾਬ ਹੋ ਜਾਣੀ ਕਿਚਨ। ਅਸੀਂ ਉਹ ਸਾਰੀ ਕੰਪਲੇਂਟਸ ਨੂੰ ਦੇਖਦੇ ਹੋਏ ਉਹ ਸਾਰਾ ਹੀ ਅਸੀਂ ਉਹਦੇ ਉੱਤੇ ਵਰਕਆਊਟ ਕੀਤਾ ਤੇ ਅਸੀਂ ਉਹ ਸਾਰੀ ਚੀਜ਼ਾਂ ਦੀ ਚੁਣੌਤੀ ਨੂੰ ਅਬ ਮਤਲਬ ਲਿਆਂਦਾ ਹੈ ਕਿ ਜਿਹੜੀਆਂ ਚੀਜ਼ਾਂ ਹੈਗੀਆਂ ਉਹ ਦੂਰ ਕਰ ਸਕੀਏ। ਅਸੀਂ ਇਸ ਕਰਕੇ ਆਪਣੀ ਕਿਚਨ ਦੇ ਵਿੱਚ WPVC kitchens ਜਿਹੜੀ ਇੰਸਟਾਲ ਕਰ ਰਹੇ ਹਾਂ, ਜਿਹਦੀ ਮਲਟੀਪਲ ਲਾਈਫ ਟਾਈਮ ਗਾਰੰਟੀ ਹੈ, ਜਿਹਦੀ ਖਰਾਬ ਹੋਣ ਦੇ ਚਾਂਸਸ ਹੀ 0% ਹੈਗੇ ਨੇ। ਉਸ ਤੋਂ ਬਾਅਦ ਉਹਦੇ ਵਿੱਚ ਜਿਹੜਾ ਹਾਰਡਵੇਅਰ ਇੰਸਟਾਲ ਕੀਤਾ ਜਾਂਦਾ ਹੈ, ਅਸੀਂ ਹੈਟਿਕ ਕੰਪਨੀ ਦਾ ਹਾਰਡਵੇਅਰ ਚ ਇੰਸਟਾਲ ਕਰ ਰਹੇ ਹਾਂ, ਜਿਹਦੀ ਕੰਪਨੀ ਦੀ ਆਨਲਾਈਨ ਵਾਰੰਟੀ ਜਿਹੜੀ 10 ਇਅਰ ਹੈਗੀ ਆ। 10 ਇਅਰ ਦੇ ਵਿੱਚ ਅਗਰ ਕੋਈ ਵੀ ਪਾਰਟ ਖਰਾਬ ਹੁੰਦਾ ਹੈ ਤੇ ਉਹ ਤੁਹਾਨੂੰ ਆਪਾਂ ਫ੍ਰੀ ਆਫ ਕਾਸਟ ਚੇਂਜ ਕਰਕੇ ਦਿੰਦੇ ਆ। ਅਗਰ ਅਸੀਂ ਕਾਰਗੇਜ਼ ਜਿਹੜੇ ਉਹਦੇ ਬਕਸੇ ਬਣਦੇ ਨੇ ਉਹਦੀ ਗੱਲ ਕੀਤੀ ਜਾਵੇ ਤੇ ਅਸੀਂ ਜਿਹੜੀ WPVC ਦੀ ਕਿਚਨ ਆ, ਅਸੀਂ ਉਹਦੀ 50 ਇਅਰ ਗਾਰੰਟੀ ਦਿੰਦੇ ਆ ਜੀ। 50 ਸਾਲ ਦੇ ਵਿੱਚ ਅਗਰ ਬਕਸਿਆਂ ਨੂੰ ਕੁਝ ਵੀ ਹੋ ਜਾਏ, ਫ੍ਰੀ ਆਫ ਕਾਸਟ ਤੁਹਾਡੀ 50 ਸਾਲ ਦੇ ਵਿੱਚ ਅਸੀਂ ਚੇਂਜ ਕਰਕੇ ਦੇਵਾਂਗੇ।
ਇਹ ਆਸ਼ੂ ਭਾਜੀ, ਜਿਹੜੀ ਇਹ ਮਸ਼ੀਨ ਤੁਸੀਂ ਜਿਹਦੀ ਗੱਲ ਕਰਦੇ ਪਏ ਹੋ, ਇਹ ਕੋਈ ਵੱਖਰੇ ਟਾਈਪ ਦੀ ਮਸ਼ੀਨ ਹੈ? ਕਿਉਂਕਿ ਪਹਿਲਾਂ ਤਾਂ ਹੈਂਡਮੇਡ ਹੀ ਹੁੰਦੀਆਂ ਇਹ ਸਾਰੀਆਂ ਕਿਚਨ, ਲੋਕੀ ਘਰਾਂ ਦੇ ਵਿੱਚ ਜਾ ਕੇ ਆਪੇ ਹੀ ਬਣਾਉਂਦੇ ਹੁੰਦੇ ਸੀ ਮਿਸਤਰੀ ਜਾ ਕੇ।
ਸਰ, ਅੱਜ ਸਮੇਂ ਦੀ ਮੰਗ ਦੇ ਨਾਲ ਨਾ ਬਹੁਤ ਕੁਝ ਐਡਵਾਂਸ ਟੈਕਨੋਲੋਜੀ ਆ ਗਈ ਆ, ਜਿਹਦੇ ਵਿੱਚ ਅਸੀਂ ਮਸ਼ੀਨਾਂ ਲਗਾਈਆਂ, ਜਿਹਦੇ ਵਿੱਚ ਸਭ ਤੋਂ ਪਹਿਲਾਂ ਮਸ਼ੀਨ ਦਾ ਰੋਲ ਹੁੰਦਾ ਜੀ ਉਹਦੇ ਉੱਤੇ ਲੈਮੀਨੇਟ ਨੂੰ ਪ੍ਰੈਸ ਕਰਨਾ।
ਜਿਹਦੇ ਲਈ ਅਸੀਂ ਕੋਲਡ ਪ੍ਰੈਸ ਲਗਾਈ ਹੈ 50 ਟਨ ਦੀ। ਉਸ ਤੋਂ ਬਾਅਦ ਅਸੀਂ ਪੈਨਲ ਸਾ ਲਗਾਇਆ ਹੈ, ਜਿਹਦੇ ਉੱਤੇ 90 ਡਿਗਰੀ ਤੇ ਵਾਟਰ ਲੈਵਲ ਦੇ ਵਿੱਚ ਸਾਰਾ ਮਾਲ ਜਿਹੜਾ ਕਟਿੰਗ ਹੁੰਦਾ ਗੁਨੀਆਂ ਦੇ ਵਿੱਚ। ਉਸ ਤੋਂ ਬਾਅਦ ਨਾ ਸਭ ਤੋਂ ਵੱਡਾ ਇਸ਼ੂ ਹੁੰਦਾ ਜੀ ਇਹਦੇ ਵਿੱਚ, ਸਾਈਡ ਦੇ ਉੱਤੇ ਜਦੋਂ ਫਿਨਿਸ਼ਿੰਗ ਦਿੰਦੇ ਆ ਅਸੀਂ, ਐਜ ਬੈਂਡ ਟੇਪ ਕਹਿੰਦੇ ਆ ਉਹਨੂੰ ਜੀ, ਐਜ ਟੱਕਰ ਨੂੰ ਐਜ ਟੇਪ ਕਹਿੰਦੇ ਆ ਜਿਹੜੀ ਲੱਗਦੀ ਆ। ਉਹਦੇ ਲਈ ਮੈਨੂਅਲੀ ਜਦੋਂ ਵੀ ਅਸੀਂ ਲਗਾਉਂਦੇ ਆ ਤੇ ਪ੍ਰੋਪਰਲੀ ਨਾ ਵਰਕ ਨਹੀਂ ਕਰ ਪਾਉਂਦੀ, ਉਹਦੇ ਵਿੱਚ ਨਾ ਪ੍ਰੋਪਰਲੀ ਉਹਦੀ ਕੁਆਲਿਟੀ ਨਹੀਂ ਆ ਪਾਉਂਦੀ। ਉਹਦੇ ਲਈ ਮੈਂ ਤੁਹਾਨੂੰ ਕੁਝ ਰੂਬਰੂ ਕਰਾਵਾਂਗਾ ਬਾਅਦ ਚ ਸੈਂਪਲਸ ਦੇ ਨਾਲ। ਜਿਹੜੀ ਅਸੀਂ ਮਸ਼ੀਨ ਲਗਾਈ ਆ, ਉਹ ਜਿਹੜੀ ਸਭ ਤੋਂ ਮਤਲਬ ਇਹਨੂੰ ਕਿਚਨ ਦੀ ਇੰਡਸਟਰੀ ਦੇ ਵਿੱਚ ਰੀੜ੍ਹ ਦੀ ਹੱਡੀ ਕਿਹਾ ਜਾਂਦਾ ਜੀ। ਜਿਹੜੀ ਅਸੀਂ ਮਸ਼ੀਨ ਲਗਾਈ ਆ ਐਸ ਬੈਂਡ ਟੇਪ, ਜਿਹਦੇ ਵਿੱਚ ਥਰੂ ਫੈਡ ਹੈਗੀ ਆ, ਜਿਹਦੇ ਵਿੱਚ ਟੇਪ ਜਿਹੜੀ ਇੱਕੋ ਸਾਰ ਲੱਗਦੀ ਆ, 12 ਮਲਟੀਪਲ ਮੋਟਰਾਂ ਜਿਹੜੀਆਂ ਉਹਨੂੰ ਟ੍ਰਿਮ ਕਰਦੀਆਂ। ਉਹਦੇ ਨਾਲ ਜਿਹੜੀ ਪੱਲੇ ਦੀ ਐਕੂਰੇਸੀ ਆ, ਬਹੁਤ 100% ਆਉਂਦੀ ਆ।
ਤੇ ਇਹਦੇ ਵਿੱਚ ਜਿਹੜਾ ਮਟੀਰੀਅਲ ਯੂਜ਼ ਕੀਤਾ ਜਾਂਦਾ, ਉਹ ਪਲਾਈਵੁੱਡ ਹੀ ਹੁੰਦਾ ਹੈ ਜਾਂ ਕੁਝ ਅਲੱਗ ਤਰ੍ਹਾਂ ਦਾ ਮਟੀਰੀਅਲ ਹੁੰਦਾ ਇਹਦੇ ਵਿੱਚ?
ਸਰ, ਇਹਦੇ ਵਿੱਚ ਆਪਾਂ ਤਿੰਨ ਤਰ੍ਹਾਂ ਦਾ ਮਟੀਰੀਅਲ ਯੂਜ਼ ਕਰ ਰਹੇ ਹਾਂ। ਪਲਾਈਬੋਰਡ, ਜਿਹੜੀ ਕੈਲੀਬ੍ਰੇਟਡ ਪਲਾਈ, ਹਾਰਡਵੁੱਡ, ਗ੍ਰੀਨ ਪਲਾਈ ਯੂਜ਼ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਸੈਂਚੁਰੀ ਦੀ ਸੈਨਿਕ ਪਲਾਈ ਯੂਜ਼ ਕਰ ਰਹੇ ਹਾਂ। ਉਸ ਤੋਂ ਬਾਅਦ ਐਕਸ਼ਨ ਦਾ ਐਸਾ ਦਾ HDHMR use ਕਰ ਰਹੇ ਹਾਂ। ਉਹਦੇ ਵਿੱਚ ਇੱਕ ਕੁਆਲਿਟੀ ਆਉਂਦੀ ਅਪਰ ਲੈਵਲ ਤੇ ਨਾ, ਉਹਨਾਂ ਦੀ ਕੁਆਲਿਟੀ ਆਉਂਦੀ ਬੋਇਲੋ, ਅਸੀਂ ਉਹ ਵੀ ਯੂਜ਼ ਕਰ ਰਹੇ ਹਾਂ। ਫਿਰ ਅਸੀਂ WPVC board ਜਿਹੜਾ 37 ਕਿਲੋ ਦਾ, ਉਹ ਯੂਜ਼ ਕਰ ਰਹੇ ਹਾਂ। ਇਹ ਸਾਰਾ ਕੁਝ ਕਸਟਮਰ ਦੀ ਔਨ ਡਿਮਾਂਡ ਦੇ ਉੱਤੇ ਕਸਟਮਾਈਜ਼ ਕੀਤਾ ਜਾਂਦਾ ਹੈ। ਜਿੱਦਾਂ ਦੀ ਕਸਟਮਰ ਦੀ ਨੀਡ ਹੁੰਦੀ ਹੈ, ਬਜਟ ਨੂੰ ਲੈ ਕੇ, ਰੇਟ ਨੂੰ ਲੈ ਕੇ, ਅਸੀਂ ਉੱਦਾਂ ਦੀ ਕਿਚਨ ਨੂੰ ਕਸਟਮਾਈਜ਼ ਕਰਕੇ ਤੇ ਕਿਚਨ ਨੂੰ ਬਣਾ ਕੇ ਦੇਈਦਾ, ਤਾਂ ਕਿ ਉਹਨਾਂ ਦੇ ਬਜਟ ਦੇ ਵਿੱਚ ਉਹ ਚੀਜ਼ ਬਹੁਤ ਅੱਛੀ ਡਿਊਰੇਬਿਲਟੀ ਦੇ ਨਾਲ ਆ ਸਕੇ।
ਇਹ ਹੁਣ ਆਪਾਂ ਬੈਠੇ ਵੀ ਆਪਾਂ ਇੱਕ ਕਿਚਨ ਦੇ ਵਿੱਚ ਹੀ ਆਪਾਂ।
ਜੀ ਬਿਲਕੁਲ।
ਤੇ ਮੇਰੇ ਖਿਆਲ ਤੁਸੀਂ ਖੁਦ ਡਿਜ਼ਾਈਨ ਕੀਤੀ ਹੋਈ ਹੈ ਸਾਰੀ ਆਪ?
ਜੀ, ਇਹ ਸਾਡੀ ਖੁਦ ਦੀ ਅਸੀਂ ਡਿਜ਼ਾਈਨ ਕਰਕੇ ਇਹਨੂੰ ਇੱਥੇ ਪਲਾਨ ਕਰਕੇ ਲਗਾਇਆ ਕਿਚਨ ਨੂੰ ਔਰ ਇਸ ਕਿਚਨ ਨੂੰ ਬੜੀ ਅਸੀਂ ਸ਼ਿੱਦਤ ਨਾਲ ਬਣਾਇਆ, ਜਿਹਨੂੰ ਲੋਕ ਕਾਫੀ ਅੱਛੀ ਪਸੰਦ ਵੀ ਕਰ ਰਹੇ ਨੇ ਕਿਚਨ ਔਰ ਕਾਫੀ ਅੱਛੀ ਸਰਾਹਨਾ ਵੀ ਦੇ ਰਹੇ ਨੇ, ਜਿਹਦੇ ਨਾਲ ਸਾਨੂੰ ਕਾਫੀ ਅੱਛਾ ਲੱਗ ਰਿਹਾ ਕਿ ਅਸੀਂ ਕਸਟਮਰ ਦੀ ਉਸ ਚੀਜ਼ ਨੂੰ, ਬੇਸਿਕ ਨੀਡ ਜਿਹੜੀ ਹੁੰਦੀ ਹੈ ਅੱਜਕੱਲ ਲੇਡੀਜ਼ ਦੀ ਕਿ ਸਭ ਤੋਂ ਵਧੀਆ ਕਿਚਨ ਹੋਣੀ ਚਾਹੀਦੀ ਹੈ, ਅਸੀਂ ਉਹਨੂੰ ਅੱਛੇ ਤਰੀਕੇ ਨਾਲ ਇੰਟਰੋਡਿਊਸ ਕੀਤਾ ਹੈ ਔਰ ਲੋਕ ਆ ਕੇ ਇਹਨੂੰ ਵੇਖ ਵੀ ਰਹੇ ਨੇ। ਤੇ ਔਰ ਇਸ ਟਾਈਮ ਅਸੀਂ ਇਹਨੂੰ 2 ਤੋਂ 3 ਮਹੀਨੇ ਹੋਏ ਨੇ ਮੁੜ ਕੇ ਇਹਨੂੰ ਕਿਚਨ ਦੀ ਮਸ਼ੀਨ ਨੂੰ ਇੰਸਟਾਲ ਕੀਤੇ ਹੋਏ ਤੇ ਅਸੀਂ ਕਾਫੀ ਅੱਛਾ ਇਸ ਟਾਈਮ ਬਾਜ਼ਾਰ ਦੇ ਵਿੱਚ ਕੰਮ ਕਰ ਰਹੇ ਹਾਂ, ਮਾਰਕੀਟ ਦੇ ਵਿੱਚ।
ਇੱਕ ਚੀਜ਼ ਮੈਨੂੰ ਤੁਸੀਂ ਇਹ ਜ਼ਰੂਰ ਦੱਸੋ ਵੀ ਜਦੋਂ ਕਿਚਨ ਕਿਸੇ ਨੇ ਮਤਲਬ ਆਪਣੀ ਬਣਵਾਉਣੀ ਆ, ਉਹਨੂੰ ਕੀ ਕਰਨਾ ਪੈਣਾ? ਕਿਉਂਕਿ ਜਿੱਦਾਂ ਹੁਣ ਮੈਂ ਪਿੱਛੇ ਜੇ ਤੁਹਾਡੇ ਨਾਲ ਗੱਲ ਕੀਤੀ ਸੀ, ਮੈਂ ਆਪਣੇ ਘਰੇ ਵੀ ਕਰਾਉਣੀ ਸੀਗੀ, ਪਰ ਤੁਸੀਂ ਮੈਨੂੰ ਕਿਹਾ ਸੀ ਵੀ ਸਲੈਬ ਤੁਸੀਂ ਪਵਾ ਲਈ ਆ, ਉਹਦਾ ਕੀ ਰੀਜ਼ਨ ਹੁੰਦਾ ਹੈ?
ਸਰ, ਇਹਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਕਸਟਮਰ ਨੂੰ ਇੱਕੋ ਹੀ ਐਡਵਾਈਸ ਕਰਦੇ ਹਾਂ ਜੀ, ਜਿਹੜੀ ਕਿਚਨ ਹੈਗੀ ਆ, ਉਹਦੇ ਵਿੱਚ ਤੁਸੀਂ ਸਿਰਫ ਫਲੋਰ ਟਾਈਲਿੰਗ ਕਰਾਓ ਜਿਹੜੀ, ਉਸ ਤੋਂ ਬਾਅਦ ਉਸ ਕਿਚਨ ਨੂੰ ਛੱਡ ਦਿਓ, ਤਾਂ ਕਿ ਜਦੋਂ ਅਸੀਂ ਕਿਚਨ ਮਾਡੂਲਰ ਕਿਚਨ ਬਣਾਉਂਦੇ ਆ, ਉਹਦੇ ਵਿੱਚ ਸਲੈਬ ਦੀ ਜ਼ਰੂਰਤ ਨਹੀਂ ਹੁੰਦੀ। ਜਦੋਂ ਅਸੀਂ ਇੰਸਟਾਲ ਕਿਚਨ ਕਰਦੇ ਆ ਉਹਦੇ ਜਿਹੜੇ ਬਕਸੇ ਆਉਂਦੇ, ਉਹਦੇ ਟੌਪ ਦੇ ਉੱਤੇ ਅਸੀਂ PVC WPVC board ਲਗਾਉਂਦੇ ਆ। ਉਹਦੇ ਉੱਤੇ ਅਸੀਂ ਪੱਥਰ ਨੂੰ ਪੇਸਟ ਕਰਾਉਂਦੇ ਆ, ਜਿਹਦੇ ਨਾਲ ਉਹ ਜਿਹੜੀ 5 ਇੰਚੀ ਦੀ ਸਲੈਬ ਦਾ ਇੱਕ ਤੇ ਕਿਚਨ ਦੇ ਵਿੱਚ ਮਾਰਜਨ ਵੱਧ ਮਿਲਦਾ ਹੈ। ਇੱਕ ਕਿਚਨ ਜਿਹੜੀ ਆ, ਉਹ ਬਿਲਕੁਲ ਇੱਕ ਲੈਵਲ ਤੇ ਆਉਂਦੀ ਆ, ਜਿਹਦੇ ਨਾਲ ਕਿਚਨ ਦੀ ਜਿਹੜੀ ਲੁੱਕ ਬਹੁਤ ਅੱਛੀ ਆਉਂਦੀ ਸਰ।
ਤੇਰੇ ਉੱਤੇ ਫਿਰ ਜਿਹੜੀ ਸਲੈਬ ਬਣਾਉਂਦੇ ਹੋ ਤੁਸੀਂ, ਉਹ ਕਾਹਦੀ ਬਣਾਉਂਦੇ ਹੋ? ਉਹ ਤਾਂ ਫਿਰ ਖਰਾਬ ਹੋ ਜਾਂਦੀ ਹੋਣੀ ਆ।
ਨਹੀਂ ਸਰ, ਉਹ ਸਲੈਬ ਜਿਹੜੀ ਹੈ, ਗ੍ਰੇਨਾਈਟ ਮਾਰਬਲ ਚੱਲ ਰਿਹਾ ਹੈ ਜਾਂ ਇੱਕ ਨੈਨੋ ਵਾਈਟ ਮਾਰਬਲ ਆਂਦਾ ਹੈ ਜਾਂ ਫਿਰ ਇੱਕ ਟਾਈਲਸ ਆਉਂਦੀਆਂ ਕੰਪਨੀ ਦੀ ਅੱਛੀ ਅੱਛੀ, ਬਹੁਤ ਅੱਛੀ ਕੰਪਨੀ ਦੀ ਟਾਈਲਸ ਆਉਂਦੀਆਂ, ਲੋਕ ਲਗਵਾ ਰਹੇ ਨੇ ਸਰ। ਉਹਨਾਂ ਨਾਲ ਕੋਈ ਦਿੱਕਤ ਨਹੀਂ ਹੈਗੀ। ਅਸੀਂ ਫੁੱਲ ਗਾਰੰਟੀ ਦਿੰਦੇ ਆ ਕਿ ਅਗਰ ਸਲੈਬ ਤੋਂ ਬਾਅਦ ਅਗਰ ਥੱਲੇ ਕੋਈ ਬਕਸਾ ਗਲਦਾ ਤੇ ਅਸੀਂ ਉਹਦੀ ਫੁੱਲ ਗਾਰੰਟੀ ਤੁਹਾਨੂੰ ਦੇਵਾਂਗੇ।
ਇਹ ਜਿਹੜੀ ਗਲਨੇ ਵਾਲੀ ਤੁਸੀਂ ਗੱਲ ਕੀਤੀ ਹੈ, ਮੈਨੂੰ ਚੇਤਾ ਆ ਗਿਆ ਬਈ ਸਾਡੇ ਵੀ ਇੱਕ ਨਾ ਪੁਰਾਣਾ ਜਿੱਥੇ ਸਾਡਾ ਘਰ ਹੁੰਦਾ ਸੀਗਾ, ਉੱਥੇ ਕਿਚਨ ਬਣਾਈ ਹੋਈ ਸੀ ਉਹਨਾਂ ਨੇ, ਹੈਂਡਮੇਡ ਕਿਚਨ ਸੀਗੀ ਉਹ।
ਸਰ ਐਕਚੁਅਲ
ਉਹਦੇ ਵਿੱਚ ਸਾਰੇ ਜਿੰਨੇ ਬਕਸੇ ਸੀ ਨਾ, ਕਿਉਂਕਿ ਥੋੜਾ ਸਮਾਂ ਹੋ ਗਿਆ ਉਹਨੂੰ ਬਣਾਈ, ਥੱਲੇ ਜਿੰਨੇ ਬਕਸੇ ਸੀਗੇ ਉਹ ਸਾਰਿਆਂ ਨੂੰ ਘੁਣ ਪੈ ਲੱਗ ਗਿਆ ਸੀਗਾ, ਸਾਰਿਆਂ ਨੂੰ ਮਤਲਬ ਕੀੜੇ ਲੱਗ ਗਏ ਸੀਗੇ, ਉਹ ਖਾਈ ਲਈ ਸੀ ਉਹਨਾਂ ਨੇ ਮਤਲਬ।
ਸਰ, ਉਹਦੇ ਲਈ ਜਿਹੜਾ ਅੱਜ ਤੋਂ ਕੋਈ 10 ਕੁ ਸਾਲ ਪਹਿਲੇ ਪਿੱਛੇ ਚਲੇ ਜਾਈਏ ਆਪਾਂ, ਤਦ ਨਾ ਬੋਰਡ ਯੂਜ਼ ਹੁੰਦਾ ਸੀ ਜਿਹਦੇ ਵਿੱਚ ਗੱਟੀ ਭਰੀ ਹੁੰਦੀ ਸੀ।
ਹਾਂਜੀ ਹਾਂਜੀ ਉਹ ਗੱਟੀ ਸੀਗਾ।
ਗਿੱਟੀ ਵਾਲਾ ਬੋਰਡ। ਗਿੱਟੀ ਵਾਲਾ ਬੋਰਡ ਹੁੰਦਾ ਸੀ। ਗਿੱਟੀ ਨੂੰ ਅਸੀਂ ਕਦੀ ਵੀ ਲੱਕੜ ਨੂੰ ਅਸੀਂ ਟ੍ਰੀਟਮੈਂਟ ਨਹੀਂ ਕਰ ਸਕਦੇ। ਅੱਜ ਕੱਲ੍ਹ ਪਲਾਈਵੁੱਡ ਦਾ ਜ਼ਮਾਨਾ ਆ ਗਿਆ। ਪਲਾਈ ਦੀ ਲੇਅਰਸ ਪੈਂਦੀਆਂ, ਮਲਟੀਪਲ ਲੇਅਰਸ ਹੁੰਦੀਆਂ ਹਾਰਡਵੁੱਡ ਦੀਆਂ, ਜਿਹਨੂੰ ਆਪਾਂ ਟ੍ਰੀਟਡ ਕਰਕੇ ਗਲੂ ਲਾਈਨ ਪ੍ਰੋਡਕਸ਼ਨ ਕਰਦੇ ਹਾਂ। ਆਨਲਾਈਨ ਗਲੂ ਦੇ ਨਾਲ ਬਣਦੀ ਹੈ, ਜਿਹਦੇ ਨਾਲ ਕਿਚਨ ਦੀ ਮਤਲਬ ਪਲਾਈ ਦੀ ਲਾਈਫ ਜਿਹੜੀ ਹੈ, ਸ਼ੈਲਫ ਲਾਈਫ ਆ, ਬਹੁਤ ਜ਼ਿਆਦਾ ਵੱਧ ਜਾਂਦੀ ਆ। ਜਿਸ ਤੋਂ ਬਾਅਦ ਕਿਚਨ ਦੀ ਵੀ ਜਿਹੜੀ ਡਿਊਰੇਬਿਲਟੀ 100% ਜਿਹੜੀ ਆ ਵੱਧ ਜਾਂਦੀ ਹੈ।
ਆਸ਼ੂ ਭਾਜੀ, ਇੱਕ ਚੀਜ਼ ਹੋਰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਮੇਰੇ ਦਿਮਾਗ 'ਚ ਆਈ ਜਾਂਦੀ ਹੈ ਵੀ ਜਿੱਦਾਂ ਆਪਾਂ ਸ਼ਹਿਰ ਦੇ ਵਿੱਚ ਆਪਾਂ ਘੁੰਮਣ ਜਾਈਏ ਤੇ ਸ਼ਹਿਰ ਦੇ ਵਿੱਚ ਹੋਰ ਵੀ ਕਈ ਸ਼ਾਪਸ ਨੇ ਜਿਹੜੇ ਆਪਣੇ ਆਪ ਨੂੰ ਇਹ ਦਾਅਵਾ ਠੋਕਦੇ ਆ ਵੀ ਯਾਰ ਅਸੀਂ ਵੀ ਮਾਡੂਲਰ ਕਿਚਨ ਜਿਹੜੀਆਂ ਬਣਾਉਂਦੇ ਆ, ਅਸੀਂ ਬਹੁਤ ਵਧੀਆ ਕਿਚਨ ਬਣਾਉਂਦੇ ਆ। ਉਹਨਾਂ ਵਿੱਚ ਤੁਹਾਡੇ 'ਚ ਫਰਕ ਕੀ, ਅੰਤਰ ਕੀ ਹੈ?
ਸਰ, ਜਿੱਦਾਂ ਮੈਂ ਇਹਦੇ ਬਾਰੇ ਕੁਝ ਕਹਿਣਾ ਚਾਹਾਂਗਾ ਕਿ ਅਸੀਂ ਨਾ ਥੋੜੇ ਸਮਾਂ ਪਹਿਲਾਂ ਸਾਡਾ ਵੀ ਮਨ ਸੀ ਕਿ ਅਸੀਂ ਵੀ ਰੈਡੀਮੇਡ ਕਿਚਨ ਨੂੰ ਡੀਲ ਕਰਦੇ। ਅਸੀਂ ਨਾ ਕੰਪਨੀ ਨਾਲ ਡੀਲ ਕੀਤੀ, ਬਟ ਉਹਨਾਂ ਦਾ ਨਾ ਬਜਟ ਬਹੁਤ ਜ਼ਿਆਦਾ ਹੋ ਜਾਂਦਾ ਸੀ। ਉਹ ਕਸਟਮਰ ਦੀ ਜਿਹੜੀ ਆ ਪਾਕਟ ਮਨੀ ਤੋਂ ਬਾਹਰ ਚਲੇ ਜਾਂਦੀ ਸੀ ਕਿਚਨ।
ਬਿਲਕੁਲ ਬਿਲਕੁਲ
ਅਸੀਂ ਇਹਨੂੰ ਖੁਦ ਮਸ਼ੀਨਾਂ ਇਸੀ ਕਰਕੇ ਲਿਆਉਣ ਦਾ ਕਾਰਨ ਸੀ ਕਿ ਤਾਂ ਕਿ ਅਸੀਂ ਕਸਟਮਰ ਦੀ ਅਕੋਰਡਿੰਗ ਕਿਚਨ ਨੂੰ ਕਸਟਮਾਈਜ਼ ਕਰ ਸਕੀਏ ਔਰ ਉਹਨਾਂ ਦੇ ਪਾਕਟ ਜੋ ਅਲਾਉ ਕਰਦੀ ਆ, ਉਹਦੇ ਬਜਟ ਦੇ ਅਕੋਰਡਿੰਗਲੀ ਕਿਚਨ ਉਹਨਾਂ ਨੂੰ ਬਣ ਸਕੇ, ਉਹਨਾਂ ਦਾ ਡ੍ਰੀਮ ਹੈਗਾ ਕਿਚਨ ਦਾ, ਉਹ ਪੂਰਾ ਹੋ ਸਕੇ। ਪਰਮਾਤਮਾ ਨੇ ਸਾਨੂੰ ਇਹ ਸ਼ਕਤੀ ਦਿੱਤੀ ਹੈ ਕਿ ਅਸੀਂ ਇਹ 'ਚ ਉਹਨਾਂ ਨਾਲ ਇਸ ਚੀਜ਼ ਨੂੰ ਰੂਬਰੂ ਕਰ ਰਹੇ ਹਾਂ ਕਿ ਉਹਨਾਂ ਦੇ ਬਜਟ ਦੇ ਅਕੋਰਡਿੰਗਲੀ ਕਿਚਨ ਤਿਆਰ ਕਰਕੇ ਦੇ ਰਹੇ ਹਾਂ ਔਰ ਜਿਹੜੀ ਗਾਰੰਟੀ ਆ, ਉਹ ਅਸੀਂ 100% ਗਾਰੰਟੀ ਜਿਹੜੀ ਆ 10 ਇਅਰ ਦੀ ਜਿਹੜੀ ਅਸੀਂ ਫੁੱਲ ਪ੍ਰੋਡਕਟ ਦੀ ਆਲ ਓਵਰ ਗਾਰੰਟੀ ਦੇ ਰਹੇ ਹਾਂ।
ਹੁਣ ਇੱਥੇ ਗੱਲ ਆ ਜਾਂਦੀ ਆ ਵੀ ਭਾਈ ਤੁਸੀਂ ਕਿੰਨੇ ਦਾ ਹਨਾ ਕਿਚਨ ਬਣਾ ਕੇ ਤਿਆਰ ਕਰਕੇ ਰੈਡੀ ਕਰਕੇ ਦਿੰਦੇ ਹੋ? ਇਹ ਹੁਣ ਲੋਕਾਂ ਨੂੰ ਇਹ ਕਿਉਰਿਓਸਿਟੀ ਜ਼ਿਆਦਾ ਰਹਿਣੀ ਆ ਹੁਣ ਲੋਕਾਂ ਨੂੰ।
ਸਰ, ਮੈਂ ਫੇਰ ਕਹਿ ਰਿਹਾ ਜੀ, ਕਸਟਮਰ ਦੇ ਬਜਟ ਦੇ ਅਕੋਰਡਿੰਗਲੀ ਕਿਚਨ ਨੂੰ ਪਲਾਨ ਕੀਤਾ ਜਾਂਦਾ ਹੈ, ਉਹਨੂੰ ਕਸਟਮਾਈਜ਼ ਕੀਤਾ ਜਾਂਦਾ ਹੈ। ਅਗਰ ਤੁਹਾਡੀ ਪਾਕਟ ਅਲਾਉ ਕਰਦੀ ਹੈ ਲੱਖ ਰੁਪਏ ਤੋਂ, ਤੇ ਅਸੀਂ ਲੱਖ ਰੁਪਏ 'ਚ ਵੀ ਕਿਚਨ ਬਣਾ ਕੇ ਦੇ ਸਕਦੇ ਹਾਂ ਤੁਹਾਨੂੰ। ਅਸੀਂ ਤੁਹਾਨੂੰ ਰੈਡੀਮੇਡ ਕਿਚਨ ਲੱਖ ਰੁਪਏ ਤੋਂ ਸਟਾਰਟ ਕਰਕੇ ਔਰ ਮਲਟੀਪਲ ਕਿਚਨ ਦਾ ਕੋਈ ਅੰਤ ਨਹੀਂ ਹੁੰਦਾ ਜੀ, ਜੋ ਵੀ ਤੁਸੀਂ ਲਗਵਾਉਣਾ ਚਾਹੋ। ਮੈਕਸਿਮਮ ਜਿਹੜੀ ਕਿਚਨ ਹੈਗੀ ਆ, ਤੁਸੀਂ 10 ਲੱਖ ਰੁਪਏ ਤੱਕ ਦੀ ਕਿਚਨ ਵੀ ਸਾਡੇ ਤੋਂ ਤਿਆਰ ਕਰਵਾ ਸਕਦੇ ਹੋ।
10 ਲੱਖ ਤੱਕ ਦੀ। ਭਈਆ, ਇਹਦੇ ਵਿੱਚ ਕੋਈ ਜਿੱਦਾਂ ਬਕਟ ਜਿਹੜੀਆਂ ਬਣਾਈਆਂ ਹੁੰਦੀਆਂ ਆ ਜਾਂ ਹੋਰ ਮਟੀਰੀਅਲ ਇਦਾਂ ਦਾ ਕੁਝ, ਉਹ ਵੀ ਖਾਸ ਕੋਈ ਕੰਪਨੀ ਦਾ ਹੁੰਦਾ ਜਾਂ ਕੀ system ਹੁੰਦਾ?
ਬਿਲਕੁਲ ਜੀ, ਅਸੀਂ ਤੁਹਾਨੂੰ ਦੱਸਾਂਗੇ ਜੀ, ਇਹਦੇ ਵਿੱਚ ਕਾਫੀ ਤਰ੍ਹਾਂ ਦਾ ਮਟੀਰੀਅਲ ਆਉਂਦਾ ਹੈ, ਜਿਹਦੇ ਨਾਲ ਕਿਚਨ ਦੀ ਕਾਸਟ ਪ੍ਰਾਈਸ ਵੱਧਦੀ ਆ। ਜਿੱਦਾਂ ਇਹਦੇ ਵਿੱਚ ਅੱਜ ਕੱਲ ਲਿਫਟ ਅਪ ਆ ਗਏ ਨੇ ਪੱਲਿਆਂ ਦੇ ਵਿੱਚ, ਮਾਡੂਲਰ ਕਿਚਨ ਦੇ ਵਿੱਚ ਨਾ ਆਪਣੇ ਜਿੱਦਾਂ ਤੁਹਾਡਾ ਮੈਜਿਕ ਕਾਰਨਰ ਆ ਗਿਆ, ਪੈਂਟਰੀਜ਼ ਆ ਗਈ, ਸ਼ਟਰ ਆ ਗਏ, ਪੁੱਲ ਆਊਟ ਆ ਗਏ, ਬੋਤਲ ਪੁੱਲ ਆਊਟ ਆ ਗਿਆ, ਵਿਕਰ ਬਾਸਕਟ ਆ ਗਈ, ਮਾਈਕ੍ਰੋਵੇਵ ਓਵਨ ਯੂਨਿਟ ਆ ਗਿਆ। ਇਹ ਜਦੋਂ ਇਹ ਸਾਰੀ ਚੀਜ਼ਾਂ ਇੰਸਟਾਲ ਹੁੰਦੀਆਂ ਤੇ ਕਿਚਨ ਦੀ ਕਾਸਟ ਜਿਹੜੀ ਆ ਆਟੋਮੈਟਿਕਲੀ ਥੋੜੀ ਥੋੜੀ ਪਲੱਸ ਹੁੰਦੀ ਜਾਂਦੀ ਆ। ਉਹ ਜਿਹੜੀ ਕਿਚਨ ਦੇ ਵਿੱਚ ਜੋ ਤੁਹਾਡੀ ਨੀਡ ਦੇ ਅਕੋਰਡਿੰਗਲੀ ਜਿੰਨਾ ਤੁਹਾਨੂੰ ਜ਼ਰੂਰਤ ਆ, ਉਹ ਅਸੀਂ ਲਗਾ ਕੇ ਦਵਾਂਗੇ। ਉਹ ਅਕੋਰਡਿੰਗ ਇੱਕ ਤੁਹਾਡੇ ਨਾਲ ਬੈਠ ਕੇ ਇੱਕ ਬਜਟ ਦੇ ਅਕੋਰਡਿੰਗਲੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿ ਸਰ, ਇਹ ਤੁਹਾਡਾ ਇੰਨਾ ਬਜਟ ਹੈਗਾ ਤੇ ਇਹ ਕਿਚਨ ਇਸ ਬਜਟ ਦੇ ਵਿੱਚ ਅਸੀਂ ਤਿਆਰ ਕਰਕੇ ਦੇ ਰਹੇ ਹਾਂ।
ਇਹ ਕੋਈ ਗਲਾਸ ਵੀ ਅਲੱਗ ਪ੍ਰੀਮੀਅਮ ਕੁਆਲਿਟੀ ਦਾ ਹੁੰਦਾ ਹੈ ਜਾਂ ਕਿੱਦਾਂ ਕੀ ਹੁੰਦਾ?
ਜੀ ਬਿਲਕੁਲ ਜੀ, ਇਹਦੇ ਵਿੱਚ ਜਿਹੜਾ ਅੱਜਕੱਲ ਕਿਚਨ ਦੇ ਵਿੱਚ ਗਲਾਸ ਪੈ ਰਿਹਾ ਪੱਲਿਆਂ ਦੇ ਵਿੱਚ, ਐਲੂਮੀਨੀਅਮ ਸ਼ਟਰ ਬਣ ਰਹੇ ਨੇ, ਉਹ ਤਕਰੀਬਨ ਫਲੂਟਡ ਗਲਾਸ ਯੂਜ਼ ਹੋ ਰਿਹਾ ਸਰ। ਜਿਹੜਾ ਨਾਰਮਲ ਗਲਾਸ ਨਹੀਂ ਹੈਗਾ, ਇੰਪੋਰਟ ਕੀਤਾ ਜਾਂਦਾ ਇਹ ਗਲਾਸ, ਇਹਦੇ ਚ ਫਲੂਟ ਹੁੰਦਾ ਹੈ ਜੀ ਔਰ ਕਿਚਨ ਦੀ ਗ੍ਰੇਸ ਬਹੁਤ ਅੱਛੀ ਆਉਂਦੀ ਹੈ ਇਹਦੇ ਨਾਲ।
ਇਹ ਪਿੱਛੇ ਮੈਂ ਦੇਖਦਾ ਪਿਆ ਵੀ ਤੁਹਾਡੇ ਨਾ ਬੜੀ ਸੋਹਣੀ ਆ ਵਾਈਟ ਦਾ ਜਿਹੜਾ ਬੋਰਡ ਲੱਗਾ ਹੋਇਆ ਹੈ, ਕਿਆ ਚੀਜ਼ ਹੈ ਇਹ? ਇਹਨੂੰ ਕੋਈ ਖਤਰਾ ਤਾਂ ਨਹੀਂ ਹੁੰਦਾ ਜਿੱਦਾਂ ਕਿਉਂਕਿ ਗੈਸ ਚੁੱਲ੍ਹਾ ਲੱਗੇ ਹੁੰਦਾ ਹੈ ਜਾਂ ਕਿੱਦਾਂ ਕੁਝ?
ਨਹੀਂ ਸਰ, ਟਾਈਲ ਜਿਹੜੀ ਹੈ ਸੈਰਾਮਿਕ ਟਾਈਲਸ ਨੂੰ ਅੱਗ ਨਾਲ ਕੋਈ ਵੀ ਅਸੀਂ ਤੇ ਸਰ ਜੀ ਇਹਦੇ ਨਾਲ ਦੀ ਕਲਰ ਟਾਈਲ ਤੁਹਾਨੂੰ ਮਿਲਦੀ ਹੈ ਔਰ ਇਹ ਟਾਈਲ ਤੁਸੀਂ ਮਾਰਕੀਟ 'ਚ ਜਿਹੜੇ ਟਾਈਲਸ ਦਾ ਕੰਮ ਕਰਦੇ ਹੋ, ਤੁਸੀਂ ਪਰਚੇਸ ਕਰਕੇ ਲਗਾ ਸਕਦੇ ਹੋ।
ਇਹ ਟਾਈਲ ਲੱਗੀ ਹੋਈ ਹੈ ਪਿੱਛੇ ਜਿਹੜੀ ਲੱਗੀ ਹੋਈ? ਓਕੇ, ਤੇ ਇੱਕ ਹੁਣ ਇੱਕ ਸਾਨੂੰ ਜ਼ਰੂਰ ਦੱਸੋ ਵੀ ਇਸ ਦੀ ਗਾਰੰਟੀ ਜਿਹੜੀ ਹੈ, ਵਾਰੰਟੀ ਜਿਹੜੀ ਆ, ਉਹ ਕਿੰਨੇ ਚਿਰ ਦੀ ਜਿਹੜੀ ਤੁਸੀਂ ਦੇ ਰਹੇ ਹੋ?
ਸਰ, ਫੁੱਲ ਪ੍ਰੋਡਕਟ ਦੀ ਲਾਈਫ ਟਾਈਮ ਗਾਰੰਟੀ ਜਿਹੜੀ ਹੈ ਆਪਾਂ 10 ਇਅਰ ਗਿਣਦੇ ਹਾਂ ਜੀ। ਉਸ ਤੋਂ ਬਾਅਦ ਜਿਹੜੀ ਕਾਰਗੇਜ਼ ਹੈਗਾ, ਉਹਦੀ ਆਪਾਂ ਅਗਰ WPVC kitchen ਬਣਾਉਂਦੇ ਆ ਤਾਂ ਉਹਦੀ 50 ਇਅਰ ਗਾਰੰਟੀ ਅਸੀਂ ਗਿਣਦੇ ਹਾਂ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਰ ਤੁਹਾਡਾ ਸਮਾਂ ਦੇਣ ਦੇ ਵਾਸਤੇ।
ਨਮਸਕਾਰ।
ਤਾਂ ਇਹ ਸਨ ਸਾਡੇ ਨਾਲ ਆਸ਼ੂ ਅਗਰਵਾਲ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਆ। ਬੜੇ ਵਧੀਆ ਤਰੀਕੇ ਨਾਲ ਉਹਨਾਂ ਨੇ ਜਿਹੜੀਆਂ ਹਰ ਇੱਕ ਚੀਜ਼ ਜਿਹੜੀ ਆ ਪ੍ਰੋਡਕਟ ਦੇ ਬਾਰੇ ਗੱਲ ਕਰ ਲਈਏ ਜਾਂ ਕਿਚਨ ਦੀ ਕੁਆਲਿਟੀ ਦੇ ਬਾਰੇ ਗੱਲ ਕਰ ਲਈਏ, ਕਿਸੇ ਵੀ ਕਿਸਮ ਦੀ ਗੱਲ ਜਿਹੜੀ ਆ ਬੜੇ ਸੁਚੱਜੇ ਢੰਗ ਦੇ ਨਾਲ ਉਹਨਾਂ ਨੇ ਦੱਸੀ ਆ। ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਆ ਬਿਹਤਰ ਲੱਗੀ ਹੋਏਗੀ। ਮਿਲਦੇ ਹਾਂ ਕਿਸੇ ਹੋਰ ਕੜੀ ਦੇ ਵਿੱਚ ਕਿਸੇ ਹੋਰ ਥਾਂ ਦੇ ਉੱਤੇ। ਸਤਿ ਸ਼੍ਰੀ ਅਕਾਲ ਜੀ।